ਜੈ, ਸ੍ਰੀ ਗੁਰੂ ਧਾਮ ਕੀ ਜੈ, ਸ੍ਰੀ ਗੁਰੂ ਕਾ ਧਾਮ ਕੀ ਜੈ। ਸਾਹਿਬ। ਨਮੋ ਨਮੋ ਸਤਿਗੁਰ ਨਮਸਕਾਰ ਗੁਰੂ ਕੀ ਨਹੀਂ ਗੁਰੂ ਜਨਤਾ ਸੰਤੋਂ ਸਰਬਤ ਦੀ ਨਹੀਂ। ਸਤਿਗੁਰੂ ਸਾਹਿਬ ਸੰਤ ਸਭੈ ਡੰਡਉ ਪ੍ਰਣਾਮ। ਆਗੇ ਪੀਛੇ ਮਧ ਹੁਏ ਤਿਨ ਕੋ ਜਾਂ ਕੁਰਬਾਨ। ਨਿਰਾਕਾਰ ਨਿਰਵਿਸ਼ੰ ਕਾਲ ਜਾਲ ਪੈ ਭੰਜਨ ਨਿਰਲੇਪੰ ਨਿਜ ਨਿਰਗੁਣ
ਕੀ ਜੈ ਹੋ। ਚਲੋ ਵੀਰ ਜੀ।
ਬੈੱਡ, ਫਰਿੱਜ, ਕੂਲਰ, ਹੋਰ ਜਿਹੜੀਆਂ ਖਾਣ ਪੀਣ ਵਾਲੀਆਂ ਵਸਤਾਂ, ਲੀੜਾ ਲੱਤਾ, ਸਾਰਾ ਕੁਝ ਹੀ ਮਤਲਬ ਇਹਨਾਂ ਦਾ ਖਰਾਬ ਹੋ ਗਿਆ ਸੀ। ਤੋ ਸਾਡੇ ਸਤਿਗੁਰੂ ਰਾਮਪਾਲ ਜੀ ਮਹਾਰਾਜ ਨੇ ਆਦੇਸ਼ ਦਿੱਤਾ ਕਿ ਉੱਥੇ ਜਿੱਥੇ ਬਾੜ੍ਹ ਆਈ ਆ, ਹੜ੍ਹ ਆਇਆ, ਉੱਥੇ ਜਾ ਕੇ ਤੇ ਪ੍ਰਭਾਵਿਤ ਲੋਕਾਂ ਦੀ ਮਦਦ ਕਰੋ। ਅਸੀਂ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ ਆ। ਉਹਨਾਂ ਨੇ ਆਦੇਸ਼ ਦਿੱਤਾ ਸਤਿਗੁਰੂ ਰਾਮਪਾਲ ਜੀ ਮਹਾਰਾਜ ਨੇ ਸਾਨੂੰ। ਅਸੀਂ ਉਹਨਾਂ ਦੇ ਬਹੁਤ ਬਹੁਤ ਰਿਣੀ ਆ, ਕੋਟਨ ਕੋਟ ਧੰਨਵਾਦੀ ਆ ਕਿ ਜਿਨ੍ਹਾਂ ਨੇ ਹਰਿਆਣੇ ਤੋਂ ਬਹਿ ਕੇ ਇੱਥੇ ਪੰਜਾਬ ਦੇ ਵਿੱਚ, ਕਿੱਥੇ ਬੇਦੀ ਛੰਨਾ ਪਿੰਡ ਹੈਗਾ ਆ, ਬਿਲਕੁਲ ਬਾਰਡਰ ਦੇ ਕੰਢੇ ਆ ਤੇ ਨਾਲ ਹੀ ਦਰਿਆ ਹੈਗਾ ਆ, ਤੇ ਉੱਥੋਂ ਉਹਨਾਂ ਦੇ ਦਿਲ ਦੇ ਵਿੱਚ ਇਹ ਪੰਜਾਬ ਦੇ ਲੋਕਾਂ ਦੇ ਪ੍ਰਤੀ ਪਿਆਰ ਤੇ ਦਰਦ ਸੀ, ਉਹਦੀ ਵਜ੍ਹਾ ਕਰਕੇ ਸਾਨੂੰ ਇੱਥੇ ਭੇਜਿਆ। ਸਾਡੀ ਟੀਮ ਨੇ ਇੱਥੇ ਆਣ ਕੇ ਸਰਵੇ ਕੀਤਾ ਆ। ਸਰਵੇ ਕਰਨ ਉਪਰੰਤ ਜਿਹੜੀਆਂ ਜਿਹੜੀਆਂ ਵੀ ਪਰਿਵਾਰ ਦੀਆਂ ਲੋੜਾਂ ਸੀ, ਜਿਵੇਂ ਕਿਸੇ ਦੇ ਮੰਜੇ ਆ, ਬਿਸਤਰੇ, ਹੋਰ ਖਾਣ ਪੀਣ ਵਾਲੀਆਂ ਚੀਜ਼ਾਂ, ਰਸਦ ਹੈਗੀ ਆ, ਰਸੋਈ ਦਾ ਸਮਾਨ ਸੀ, ਮੰਜੇ ਸੀ, ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮੁਹੱਈਆ ਕਰਵਾਈਆਂ ਜਾ ਰਹੀਆਂ। ਸਤਿਗੁਰੂ ਰਾਮਪਾਲ ਜੀ ਮਹਾਰਾਜ ਨੇ ਅੰਨਪੂਰਨਾ ਸਕੀਮ ਚਲਾਈ ਆ ਪੂਰੇ ਭਾਰਤ ਦੇ ਵਿੱਚ, ਈਵਨ ਕਿ ਨੇਪਾਲ ਦੇ ਵਿੱਚ ਵੀ ਚੱਲ ਰਹੀ ਆ। ਤੇ ਉਹਦੇ ਤਹਿਤ ਹਰ ਗਰੀਬ ਪਰਿਵਾਰ ਆ, ਭਾਵੇਂ ਕੋਈ ਵੀ ਆ, ਜਿਹੜਾ ਜ਼ਰੂਰਤਮੰਦ ਹੈਗਾ ਆ, ਉਹਨੂੰ ਰੋਟੀ, ਕੱਪੜਾ, ਸ਼ਿਕਸ਼ਾ ਔਰ ਮਕਾਨ। ਭਾਵ ਰੋਟੀ ਦੇ ਵਿੱਚ ਆਪਾਂ ਖਾਣ ਪੀਣ ਵਾਲੀ ਜਿਹੜੀ ਵੀ ਪੇਟ ਭਰਨ ਵਾਲੀ ਚੀਜ਼ ਆ ਉਹ, ਉਹਦੇ ਨਾਲ ਹੀ ਜਿਹੜਾ ਸਿੱਖਿਆ ਹੈਗੀ ਆ, ਬੱਚਿਆਂ ਨੂੰ ਪੜ੍ਹਾਈ ਆ, ਜਿਹੜੀ ਭੈਣ ਕੋਈ ਵਿਧਵਾ ਹੈਗੀ ਆ, ਘਰ ਦੇ ਵਿੱਚ ਕੋਈ ਉਹਨਾਂ ਦੀ ਕਮਾਈ ਦਾ ਸਾਧਨ ਨਹੀਂ ਹੈਗਾ, ਬੱਚੇ ਛੋਟੇ ਨੇ, ਤੇ ਉਹਨਾਂ ਦੀ ਮਤਲਬ ਕਿ ਪੜ੍ਹਾਈ ਦਾ ਵੀ ਸਤਿਗੁਰੂ ਰਾਮਪਾਲ ਜੀ ਵੱਲੋਂ ਜਿਹੜਾ ਆ ਪੂਰਾ ਮਤਲਬ ਕਿ ਖਰਚਾ ਜਿਹੜਾ ਚੁੱਕਿਆ ਜਾਂਦਾ ਆ।
ਇਸੇ ਤਰ੍ਹਾਂ ਹੀ ਜੇ ਕੋਈ ਬਿਮਾਰ ਹੈਗਾ, ਲਾਚਾਰ ਹੈ, ਆਪਣਾ ਇਲਾਜ ਨਹੀਂ ਕਰਾ ਸਕਦਾ, ਕਮਾਈ ਦਾ ਕੋਈ ਸਾਧਨ ਨਹੀਂ, ਉਹਦਾ ਟ੍ਰੀਟਮੈਂਟ ਵੀ ਜਿਹੜਾ ਸਤਿਗੁਰੂ ਰਾਮਪਾਲ ਜੀ ਮਹਾਰਾਜ ਵੱਲੋਂ ਗਰੀਬ ਪਰਿਵਾਰ ਦਾ ਕਰਵਾਇਆ ਜਾਂਦਾ। ਇਸੇ ਤਰ੍ਹਾਂ ਹੀ ਜੇ ਕਿਸੇ ਭੈਣ ਭਰਾ ਦਾ ਮਕਾਨ ਢੱਠ ਗਿਆ ਵਾ, ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਬਹੁਤ ਗਰੀਬੀ ਜਹਾਲਤ ਦੀ ਜ਼ਿੰਦਗੀ ਜੀ ਰਹੇ ਨੇ, ਉਹਨਾਂ ਨੂੰ ਸਤਿਗੁਰੂ ਰਾਮਪਾਲ ਜੀ ਵੱਲੋਂ ਜਿਹੜਾ ਮਕਾਨ ਵੀ ਬਣਵਾ ਕੇ ਦਿੱਤੇ ਜਾ ਰਹੇ ਨੇ। ਇਸੇ ਤਰ੍ਹਾਂ ਹੀ ਹਰਿਆਣੇ ਦੇ ਵਿੱਚ, ਪ੍ਰੈਸ ਰਿਪੋਰਟਰ ਸਾਹਿਬ, ਬੜੀ ਮਤਲਬ ਕਿ ਚਮਤਕਾਰੀ ਕੰਮ ਕਰ ਰਹੇ ਨੇ ਸਤਿਗੁਰੂ ਰਾਮਪਾਲ ਜੀ ਮਹਾਰਾਜ। ਹਰਿਆਣੇ ਦੇ ਵਿੱਚ 35-40 ਪਿੰਡਾਂ ਦੇ ਵਿੱਚ ਪਾਣੀ ਇਕੱਠਾ ਹੋ ਗਿਆ। ਪਿੰਡ ਦੇ ਜਿਹੜੇ ਲੋਕ ਸੀ, ਉਹਨਾਂ ਨੇ ਅਰਦਾਸ ਲਾਈ, ਬੇਨਤੀ ਕੀਤੀ, ਸਤਿਗੁਰੂ ਰਾਮਪਾਲ ਜੀ ਮਹਾਰਾਜ, ਅਸੀਂ ਡੁੱਬ ਗਏ ਆ, ਸਾਨੂੰ ਬਚਾਓ। ਸਤਿਗੁਰੂ ਰਾਮਪਾਲ ਜੀ ਮਹਾਰਾਜ ਨੇ ਉਸੇ ਵੇਲੇ ਹੀ 24 ਘੰਟਿਆਂ ਦੇ ਵਿੱਚ ਵਿੱਚ ਲੋਕ ਆਪਣੇ ਸ਼ਿਸ਼ਾਂ ਨੂੰ ਆਦੇਸ਼ ਦਿੱਤਾ ਵੀ ਜਾਓ, ਉੱਥੇ ਜਾ ਕੇ ਤੇ ਵੇਖੋ ਕੀ ਹਾਲਾਤ ਨੇ। ਸਤਿਗੁਰੂ ਰਾਮਪਾਲ ਜੀ ਮਹਾਰਾਜ ਨੇ ਹਜ਼ਾਰਾਂ ਫੁੱਟ 8 ਇੰਚੀ ਪਾਈਪ, 20-20 ਮੋਟਰ ਦੀਆਂ, ਹਾਊਸ ਪਾਵਰ ਦੀਆਂ ਮੋਟਰਾਂ ਆਦਿ ਜਿਹੜਾ ਸਾਰਾ ਸਮਾਨ ਜਿਹੜਾ 24 ਘੰਟਿਆਂ ਦੇ ਵਿੱਚ ਲਿਆ ਕੇ ਫਿਟਿੰਗ ਕਰਕੇ, ਇਹ ਕੋਈ ਐਵੇਂ ਨਹੀਂ ਗੱਲ ਹੈਗੀ ਸੁਣੀ ਸੁਣਾਈ, ਤੁਸੀਂ ਪ੍ਰੈਕਟੀਕਲ ਦੇਖ ਸਕਦੇ ਹੋ, ਤੁਸੀਂ ਪ੍ਰੈਸ ਰਿਪੋਰਟਰ ਹੋ, ਸੱਚੀ ਗੱਲ ਹੈਗੀ ਆ। ਤੇ ਉਹ ਜਿਹੜਾ ਪ੍ਰਭਾਵਿਤ ਲੋਕ ਸੀ, ਉਹਨਾਂ ਦਾ ਜਿਹੜਾ 8-8, 7-7 ਫੁੱਟ ਪਾਣੀ ਸੀ, ਉਹ ਪਾਣੀ ਸਾਰੇ ਦਾ ਸਾਰਾ ਝੱਟ ਦਿੱਤਾ ਗਿਆ, ਕੱਢ ਦਿੱਤਾ ਗਿਆ। ਤੇ ਹੁਣ ਉਹ ਲੋਕ ਸਤਿਗੁਰੂ ਰਾਮਪਾਲ ਜੀ ਦੇ ਸੋਹਲੇ ਗਾਉਣੋਂ ਨਹੀਂ ਹਟ ਰਹੇ। ਤੋ ਕਹਿਣ ਦਾ ਭਾਵ ਆ ਕਿ ਜਿਹੜੇ ਚੰਗੇ ਕੰਮ ਨੇ, ਉਹ ਆਪਣੇ ਆਪ ਬੋਲਦੇ ਆ। ਸਤਿਗੁਰੂ ਰਾਮਪਾਲ ਜੀ ਮਹਾਰਾਜ ਨੇ ਪੂਰੇ ਸੰਸਾਰ ਦੇ ਵਿੱਚ ਵੀ ਜਿਹੜੇ ਆ ਲੋਕਾਂ ਨੂੰ ਸੇਧ ਦੇਣ ਦੇ ਕੋਸ਼ਿਸ਼ ਕੀਤੀ ਆ ਔਰ ਇਹਦੀ ਵਜ੍ਹਾ ਕਰਕੇ ਹੀ ਇਹਨਾਂ ਦੇ ਕਰੋੜਾਂ ਦੀ ਗਿਣਤੀ ਵਿੱਚ ਸ਼ਿਸ਼ੇ ਜਿਹੜੇ ਨੇ ਹੈਗੇ ਨੇ ਔਰ ਗਾਂਹ ਵੀ ਜੁੜ ਰਹੇ ਨੇ। ਇਹ ਸਮਾਜ ਨੂੰ ਇੱਕ ਬਹੁਤ ਵਧੀਆ ਸੇਧ ਦੇਣ ਵਾਲਾ ਕੰਮ ਸਤਿਗੁਰੂ ਰਾਮਪਾਲ ਜੀ ਮਹਾਰਾਜ ਵੱਲੋਂ ਕੀਤਾ ਜਾ ਰਿਹਾ। ਤੇ ਫਿਰ ਮੈਂ ਦੁਬਾਰਾ ਸਰਬੱਤ ਦਾ ਭਲਾ ਕਾਹਲਵਾਂ ਟੀਵੀ ਦਾ ਤੇ ਤੁਹਾਡਾ ਧੰਨਵਾਦ ਕਰਦਾ ਕਿ ਇੱਥੇ ਇੰਨੀ ਦੂਰ, ਮਤਲਬ ਬਹੁਤ, ਮਤਲਬ ਕਿ ਸ਼ਹਿਰੀ ਇਲਾਕੇ ਤੋਂ 40-45 ਕਿਲੋਮੀਟਰ ਦੂਰ, ਐਡੇ ਸਾਧਨ ਵੀ ਨਹੀਂ, ਬੈਕਵਰਡ ਜਿਹੇ ਪਿੰਡ ਨੇ, ਉੱਥੇ ਆਣ ਕੇ ਤੁਸੀਂ ਜਿਹੜੀ ਕਵਰੇਜ ਕੀਤੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਭਾਈ ਸਾਹਿਬ ਜੀ, ਅੱਜ ਬੇਦੀ ਛੰਨਾ ਦੇ ਵਿੱਚ ਸਮੱਗਰੀ ਲੈ ਕੇ ਆਏ ਜੇ ਸੰਤ ਰਾਮਪਾਲ ਜੀ ਵੱਲੋਂ, ਤੇ ਉਹਨਾਂ ਦਾ ਕੀ ਮੈਸੇਜ ਦੁਨੀਆ ਨੂੰ ਦੇਣਾ ਚਾਹੁੰਦੇ ਜੀ?
ਜੀ, ਸੰਤ ਰਾਮਪਾਲ ਜੀ ਮਹਾਰਾਜ ਅੰਨਪੂਰਨਾ ਮੁਹਿੰਮ ਦੇ ਤਹਿਤ ਜਿਨ੍ਹਾਂ ਪਿੰਡਾਂ ਦੇ ਵਿੱਚ ਹੜ੍ਹ ਮਾਰਨ ਦੇ ਨਾਲ, ਪਾਣੀ ਦੇ ਕਾਰਨ ਜਿਨ੍ਹਾਂ ਪਿੰਡਾਂ ਦੇ ਵਿੱਚ ਮਤਲਬ ਲੋਕਾਂ ਦੇ ਫਸਲਾਂ ਰੁੜ ਗਈਆਂ, ਬੋਰ ਵਹਿ ਗਏ ਲੋਕਾਂ ਦੇ, ਪਿੰਡ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੇ ਸੌਦੇ, ਬੈੱਡ, ਗੱਦੇ, ਜੋ ਵੀ ਸਮਾਨ ਲੋਕਾਂ ਦਾ ਮਤਲਬ ਘਰਾਂ ਦੇ ਵਰਤਣ ਵਾਲਾ ਸੀ, ਰਸੋਈ ਦਾ ਸਮਾਨ, ਉਹ ਸਾਰਾ ਸਮਾਨ ਮਤਲਬ ਜਿਹੜਾ ਸੀ ਸਾਰਾ ਦਾ ਸਾਰਾ ਮਤਲਬ ਪਾਣੀ ਕਰਕੇ ਸਾਰਾ ਖਰਾਬ ਹੋ ਗਿਆ। ਤੇ ਇਹ ਸੰਤਾਂ ਨੇ ਅੰਨਪੂਰਨਾ ਮੁਹਿੰਮ ਚਲਾਈ, ਸੰਤ ਰਾਮਪਾਲ ਮਹਾਰਾਜ ਨੇ।
ਹਰਿਆਣੇ ਤੋਂ, ਧਨਾਨਾ ਤੋਂ, ਕਿ ਜਿਹੜੇ ਉਹਨਾਂ ਨੇ ਇੱਕ ਆਦੇਸ਼ ਦਿੱਤਾ ਦਾਸਾਂ ਨੂੰ ਕਿ ਮਤਲਬ ਤੁਸੀਂ ਜਾ ਕੇ ਵੇਖੋ, ਸਰਵੇ ਕਰੋ, ਜਿਹੜਿਆਂ ਪਿੰਡਾਂ ਦੇ ਵਿੱਚ ਹੜ੍ਹ ਮਾਰਤ ਦੇ ਨਾਲ ਕਿਸੇ ਦੇ ਕੋਲ ਮੰਜਾ ਨਹੀਂ ਹੈਗਾ, ਕਿਸੇ ਕੋਲ ਬਿਸਤਰਾ ਨਹੀਂ ਹੈਗਾ, ਗੱਦੇ ਨਹੀਂ ਹੈਗੇ, ਬੈੱਡ ਨਹੀਂ ਹੈਗੇ, ਜਾਂ ਕਿਸੇ ਕੋਲ ਰਾਸ਼ਨ ਨਹੀਂ ਹੈਗਾ, ਜਾਂ ਜੋ ਵੀ ਕਿਸੇ ਨੂੰ ਪ੍ਰੋਬਲਮ ਹੈਗੀ ਆ ਉਹ ਦੱਸਣ। ਜਾਂ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਆਉਣ ਕਾਰਨ ਮਤਲਬ ਲੋਕਾਂ ਦੇ ਕਮਾਦ, ਫਸਲਾਂ, ਝੋਨਾ ਡੁੱਬ ਗਿਆ ਵਾ, ਪੱਠੇ ਲੋਕਾਂ ਦੇ ਖਰਾਬ ਹੋ ਗਏ, ਲੋਕਾਂ ਦੇ ਡੰਗਰ ਰੁੜ ਗਏ ਆ, ਮੱਝਾਂ ਮਰ ਗਈਆਂ ਵਾ, ਕਈਆਂ ਦਾ ਬਹੁਤ ਨੁਕਸਾਨ ਹੋ ਗਿਆ ਜੀਆਂ ਦਾ, ਕਈ ਥਾਂ ਜੀਆਂ ਦਾ ਵੀ ਨੁਕਸਾਨ ਹੋ ਗਿਆ ਵਾ। ਇਸ ਕਰਕੇ ਉਹਨਾਂ ਨੂੰ ਸਰਪੰਚਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਅੰਨਪੂਰਨਾ ਮੁਹਿੰਮ ਦੇ ਤਹਿਤ ਜਿਹੜੇ ਵੀ ਪਿੰਡਾਂ ਦੇ ਸਰਪੰਚ ਨੇ ਮਤਾ ਪਾ ਕੇ ਜਿਹੜੀ ਵੀ ਪਿੰਡ 'ਚ ਜ਼ਰੂਰਤ ਹੋ ਗਈ ਆ, ਜੋ ਜੈਨੂਅਨ ਨੁਕਸਾਨ ਹੋਇਆ ਵਾ ਪੰਚਾਇਤਾਂ ਦਾ, ਉਹ ਮਤਾ ਪਾ ਕੇ ਆਪਣੇ ਕਾਰਵਾਈ ਰਜਿਸਟਰ 'ਚ ਮਤਾ ਪਾ ਕੇ ਤੇ ਇੱਕ ਐਪਲੀਕੇਸ਼ਨ ਅਰਜ਼ ਸੰਤਾਂ ਨੂੰ ਦੇਣ ਤੇ ਮਹਾਰਾਜ ਜੀ ਆਦੇਸ਼ ਦੇਣਗੇ। ਹਰਿਆਣੇ 'ਚ ਵੀ 40 ਪਿੰਡਾਂ ਦੇ ਵਿੱਚ ਕਿਸੇ ਪਿੰਡ 'ਚ ਮਤਲਬ ਪਾਣੀ ਆ ਗਿਆ, ਜਿੱਥੇ ਸਰਕਾਰਾਂ ਹੱਥ ਖੜੇ ਕਰ ਗਈਆਂ ਸੀ, ਉੱਥੇ ਪਰਮੰਤ ਸੰਤ ਰਾਮਪਾਲ ਮਹਾਰਾਜ ਨੇ ਉੱਥੇ ਪਹਿਲੋਂ ਇੱਕ ਪੰਚਾਇਤ ਨੇ ਜਾ ਕੇ ਮਤਾ ਪਾਇਆ ਕਿ ਸਾਡੇ ਪਿੰਡ ਸਰਕਾਰਾਂ ਵੀ ਜਵਾਬ ਦੇ ਗਈਆਂ ਵਾ ਤੇ ਸਾਡੇ ਪਿੰਡ ਦਾ ਪਾਣੀ ਜਿਹੜਾ ਮਤਲਬ ਨਿਕਾਲਿਆ ਜਾਵੇ, ਨਾਲ ਸਾਡੀ ਆਹ ਫਸਲ ਤੇ ਮਾਰੀ ਗਈ ਆ, ਸਾਡੀਆਂ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ। ਪਰਮਾਤਮਾ ਨੇ ਆਦੇਸ਼ ਦਿੱਤਾ ਕਿ ਇਹਨਾਂ ਦੇ ਪਿੰਡ ਜਿਹੜੀ ਚੀਜ਼ ਦੀ ਲੋੜ ਹੈਗੀ ਆ ਸਮੱਗਰੀ, ਉਹਨਾਂ ਕਿਹਾ ਵੀ ਸਾਡੇ ਕੋਲ ਸਾਨੂੰ ਮੋਟਰਾਂ ਚਾਹੀਦੀਆਂ ਨੇ 1500 ਓਵਰ ਦੀਆਂ, 2000 ਓਵਰ ਦੀਆਂ, ਇੰਨਾ ਮਤਲਬ ਸਾਨੂੰ ਪਾਈਪਾਂ ਲੱਗਣੀਆਂ ਨੇ ਤੇ ਇੰਨੀ ਦੂਰ ਨਿਕਾਸੂ ਆ, ਤੇ ਉਹ ਪਾਣੀ ਦੇ ਨਿਕਾਸੀ ਵਾਸਤੇ ਸਾਨੂੰ ਪੈਪ ਮੋਟਰ ਦਾ ਸਿਸਟਮ ਦਿਓ। ਉਹ ਜਿਹੜੀ ਪ੍ਰਾਰਥਨਾ ਸਰਪੰਚਾਂ ਨੇ, ਪੰਚਾਂ ਨੇ ਇੱਥੇ ਮਿਲ ਕੇ ਲਾਈ, ਪਰਮਾਤਮਾ ਨੇ ਵਿਦਨ 24 ਘੰਟੇ ਦੇ ਵਿੱਚ ਉਸ ਵੇਲੇ ਫੈਕਟਰੀ ਤੋਂ ਪਾਈਪਾਂ ਮੰਗਾਈਆਂ, ਮੋਟਰਾਂ ਮੰਗਾਈਆਂ, ਭਗਤਾਂ ਦੀ ਡਿਊਟੀ ਲਾਤੀ। 24 ਘੰਟਿਆਂ ਦੇ ਵਿੱਚ ਮਤਲਬ ਪਿੰਡ ਚੋਂ ਪਾਣੀ ਨਿਕਲਣਾ ਸ਼ੁਰੂ ਕਰ ਦਿੱਤਾ। ਤਿੰਨਾਂ ਤਿੰਨਾਂ ਚੌਂ ਚੌਂ ਦਿਨਾਂ 'ਚ ਜਿੰਨਾ ਵੀ 8-8 10-10 ਫੁੱਟ ਪਾਣੀ ਸੀ ਨਾ, ਉਹ ਪਰਮਾਤਮਾ ਦੀ ਕਿਰਪਾ ਨਾਲ ਉਹ ਸਾਰਾ ਪਾਣੀ ਕੱਢ ਦਿੱਤਾ। ਔਰ ਸੰਤ ਰਾਮਪਾਲ ਮਹਾਰਾਜ ਨੇ ਆਦੇਸ਼ ਦਿੱਤਾ ਵੀ ਜਿੰਨਾ ਚਿਰ ਇਹਨਾਂ ਦੀ ਕਣਕ ਨਹੀਂ ਬੀਜੀ ਜਾਂਦੀ, ਜਿੰਨਾ ਪੈਲੀਆਂ 'ਚ ਰੇਤਾ ਪੈ ਗਈ ਆ, ਉਹ ਰੇਤਾ ਬਾਹਰ ਕੱਢੀਏ, ਪਹਿਲਾਂ ਪਾਣੀ ਕੱਢਿਆ ਜਾਵੇ, ਮੁੜ ਕੇ ਜਿਹੜੀ ਰੇਤਾ ਵਾ ਨਾ, ਉਹਨੂੰ ਰੇਤਾ ਨੂੰ ਬਾਹਰ ਕੱਢਿਆ ਜਾਵੇ। ਜਿੰਨਾ ਚਿਰ ਇਹਨਾਂ ਦੀ ਕਣਕ ਨਹੀਂ ਬੀਜੀ ਜਾਂਦੀ, ਕਿਸੇ ਨੂੰ ਖਾਦ ਦੀ ਲੋੜ ਆ, ਕਿਸੇ ਨੂੰ ਬੀਜ ਦੀ ਲੋੜ ਆ, ਕਿਸੇ ਨੂੰ ਰਾਸ਼ਨ ਦੀ ਲੋੜ ਆ, ਜੋ ਵੀ ਕਿਸੇ ਨੂੰ ਸੁਵਿਧਾ ਚਾਹੀਦੀ ਆ ਨਾ, ਉਹ ਪ੍ਰੋਵਾਈਡ ਕਰਾਈ ਗਈ। ਉਹਨਾਂ ਸਰਪੰਚਾਂ ਪੰਚਾਂ ਨੇ ਲਿਖ ਕੇ ਦਿੱਤਾ, ਉਹਨਾਂ ਨੇ ਮਤਲਬ ਉਹ ਸਾਰੀ ਸਮੱਗਰੀ ਜਿਹੜੀ ਉਹਨਾਂ ਨੂੰ ਮੁਹੱਈਆ ਕਰਵਾਈ।
ਧੰਨਵਾਦ। ਹਾਂਜੀ ਸਰਪੰਚ ਸਾਹਿਬ, ਆਪਣਾ ਨਾਮ ਦੱਸਿਓ।
ਤੁਹਾਡਾ ਬਾਬਾ ਜੀ। ਮੇਰਾ ਨਾਮ ਹਰਜੀਤ ਸਿੰਘ ਹੈ, ਪਿੰਡ ਬੇਦੀ ਛੰਨਾ, ਤਹਿਸੀਲ ਅਜਨਾਲਾ ਦੇ ਰਹਿਣ ਵਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ। ਅੱਛਾ। ਅੱਛਾ, ਠੀਕ ਹੈ। ਤੁਸੀਂ ਪਿੰਡ ਦੇ ਸਰਪੰਚ ਜੀ?
ਹਾਂਜੀ।
ਠੀਕ ਹੈ। ਤੇ ਅੱਜ ਸੰਤ ਰਾਮਪਾਲ ਜੀ ਵੱਲੋਂ ਇੱਕ ਵਿਸ਼ੇਸ਼ ਤੁਹਾਡੇ ਪਿੰਡ ਜਿਹੜੀ ਆ ਸਮੱਗਰੀ ਭੇਜੀ ਗਈ ਆ ਉਹਨਾਂ ਦੇ ਸੇਵਕਾਂ ਰਾਹੀਂ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਬਹੁਤ ਜ਼ਿਆਦਾ ਸੇਵਾ ਕਰ ਰਹੇ ਆ ਮਹਾਰਾਜ ਜੀ ਇੱਥੇ। ਅੰਨਪੂਰਨ ਅੰਨਪੂਰਨਾ ਮੁਹਿੰਮ ਮਹਾਰਾਜ ਜੀ ਦੇ ਸੇਵਕ ਇੱਥੇ ਪਹੁੰਚੇ ਨੇ, ਬਹੁਤ ਵਧੀਆ ਸੇਵਾ ਕਰ ਰਹੇ, ਜਿਹੜੀ ਚੀਜ਼ ਦੀ ਲੋੜ ਦੇ ਰਹੇ ਆ। ਬਾਕੀ ਜ਼ਿਮੀਂਦਾਰਾਂ ਵਾਸਤੇ ਵੀ ਜੋ ਮੰਨ ਲਓ ਚਾਹੀਦਾ, ਕਹਿੰਦੇ ਕਿ ਤੁਸੀਂ ਮਤਾ ਪਾ ਕੇ ਦਿਓ, ਅਸੀਂ ਪੂਰਾ ਤੁਹਾਨੂੰ ਮੰਨ ਲਓ ਜਿੱਥੇ ਪਾਣੀ ਨਿਕਲਣ ਵਾਲਾ ਪਾਣੀ ਕਢਾਵਾਂਗੇ, ਜਿੱਥੇ ਰੇਤ ਚੜ੍ਹੀ ਉਹ ਆਪਾਂ ਰੇਤ ਦਾ ਵੀ ਹੱਲ ਕਰਵਾਵਾਂਗੇ ਜ਼ਰੂਰ।
ਠੀਕ ਹੈ।
ਹਾਂਜੀ, ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਸਾਡੇ ਇੱਥੇ ਆਏ ਸੇਵਾ ਕਰ ਰਹੇ।